Waheguru ji ਕਾ ਖਾਲਸਾ, Waheguru ji ਕੀ ਫਤਿਹ। ਆਓ ਸਰਵਣ ਕਰਦੇ ਹਾਂ Sant Maskeen ji ਦੀ ਕਥਾ ਵਿਚਾਰ।
ਚਾਹ ਸ਼ੁੱਧ ਕੇ ਚੂੰ ਬਚੇਗਾ ਕੁਸ਼ਤਾ ਚਾਰ ਕੀ ਹੋਇਆ ਹੈ ਮੇਰੇ ਕੋਲ ਕੁਛ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ ਵਰਸ਼। ਇੱਕ ਅਹਿਲਕਾਰ ਨੇ ਹੱਥ ਜੋੜ ਕੇ ਕਹਿ ਦਿੱਤਾ, ਮਹਾਰਾਜ ਅਸੀਂ ਚਾਹੁੰਦੇ ਹਾਂ ਕੋਈ ਸੁਲ੍ਹਾ ਦੀ ਧਾਰਾ ਨਿਕਲੇ। ਮੈਂ ਸਮਝਦਾ ਉਹ ਮਨੁੱਖ ਧਾਰਮਿਕ ਸੀ ਜੋ ਇਸ ਢੰਗ ਦਾ ਸੋਚਦਾ ਹੈ। ਟੁੱਟੇ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਭੋਗੀ, ਜੁੜੇ ਨੂੰ ਕਹਿੰਦੇ ਨੇ ਜੋਗੀ। ਜੋ ਰੱਬ ਨਾਲ ਜੁੜਿਆ ਹੋਇਆ ਉਹਦਾ ਕੰਮ ਕੀ ਹੋਵੇਗਾ? ਜੋੜਨਾ, ਜੋੜਨਾ, ਦੋ ਕੌਮਾਂ ਨੂੰ ਜੋੜਨਾ, ਦੋ ਪਰਿਵਾਰਾਂ ਨੂੰ ਜੋੜਨਾ, ਦੋ ਮਿੱਤਰਾਂ ਨੂੰ ਜੋੜਨਾ, ਦੋ ਘਰਾਂ ਨੂੰ ਜੋੜਨਾ। ਇਹ ਜੋੜਨਾ ਉਸ ਦਾ ਕੰਮ ਹੋਵੇਗਾ। ਜੋਗੀ, ਜੋਗੀ ਦਾ ਅਰਥ ਹੈ ਜੁੜਿਆ ਹੋਇਆ, ਜੋੜ। ਯੋਗ ਸੰਸਕ੍ਰਿਤ ਵਿੱਚ ਕਹਿੰਦੇ ਨੇ, ਜੋਗ ਪੰਜਾਬੀ ਚ। ਜੋੜ, ਯੋਗ। ਤੋੜ ਨੂੰ ਭਾਗ ਭਾਗ ਕਰਨਾ, ਤਕਸੀਮ ਕਰਨਾ, ਵੰਡਣਾ, ਉਹਨੂੰ ਕਹਿੰਦੇ ਨੇ ਭੋਗੀ। ਗੁਰਬਾਣੀ ਦਾ ਇਹ ਖਿਆਲ ਹੈ ਜੋ ਰੱਬ ਨਾਲ ਟੁੱਟਿਆ ਹੋਇਆ ਹੈ, ਪਹਿਚਾਣ ਕੀ ਹੋਵੇਗੀ? ਤੋੜੇਗਾ, ਤੋੜੇਗਾ। ਟੁੱਟੇ ਦੀ ਪਹਿਚਾਣ ਉਸ ਤੋਂ ਕੋਈ ਟੁੱਟ ਸਕਦਾ ਹੈ, ਜੁੜ ਨਹੀਂ ਸਕਦਾ। ਦੋ ਦਿਲ ਟੁੱਟਣਗੇ, ਦੋ ਕੌਮਾਂ ਟੁੱਟਣਗੀਆਂ, ਦੋ ਘਰ ਟੁੱਟਣਗੇ, ਦੋ ਪਰਿਵਾਰ ਟੁੱਟਣਗੇ, ਦੋ ਮਿੱਤਰ ਟੁੱਟਣਗੇ, ਦੋ ਭਰਾ ਟੁੱਟਣਗੇ। ਭੋਗੀ, ਭੋਗੀ ਦੀ ਨਿੰਦਾ ਹੈ ਧਾਰਮਿਕ ਜਗਤ ਵਿੱਚ। ਜੋਗੀ ਜੋ ਜੋੜਦਾ ਹੈ, ਜੋੜਦਾ ਹੈ, ਜੋੜਦਾ ਹੈ। ਮੌਲਾਨਾ ਰੂਮ ਆਪਣੀ ਮਸਨਵੀ ਵਿੱਚ ਕਹਿੰਦੇ ਨੇ, ਤੂੰ ਬਰਾਏ ਵਸਲ ਕਰਦਨ ਆਮਦੀ, ਨੇ ਬਰਾਏ ਫਸਲ ਕਰਦਨ ਆਮਦੀ। ਤੂੰ ਇਸ ਦੁਨੀਆ ਵਿੱਚ ਲੋਕਾਂ ਨੂੰ ਜੋੜਨ ਲਈ ਆਇਆ ਹੈ, ਨਾ ਕਿ ਤੋੜਨ ਲਈ। ਤੂੰ ਬਰਾਏ ਵਸਲ ਕਰਦਨ ਆਮਦੀ, ਨੇ ਬਰਾਏ ਫਸਲ ਕਰਦਨ ਆਮਦੀ। ਪਰ ਗੁਰਬਾਣੀ ਦਾ ਇਹ ਖਿਆਲ ਨੁਕਤਾ ਮੁਖਤਸਰੀ ਮੈਂ ਅਰਜ਼ ਕਰ ਰਿਹਾ, ਜੋ ਈਸ਼ਵਰ ਤੋਂ ਟੁੱਟਿਆ ਉਸ ਦੀ ਇੱਕ ਪਹਿਚਾਣ ਹੋਵੇਗੀ, ਉਸ ਤੋਂ ਕੁਝ ਜੁੜੇਗਾ ਨਹੀਂ। ਕੌਮਾਂ ਟੁੱਟਣਗੀਆਂ, ਦੇਸ਼ ਟੁੱਟਣਗੇ, ਬਰਾਦਰੀਆਂ ਟੁੱਟਣਗੀਆਂ, ਭਰਾ ਟੁੱਟਣਗੇ, ਘਰ ਟੁੱਟਣਗੇ, ਪਰਿਵਾਰ ਟੁੱਟਣਗੇ। ਉਹ ਤੋੜੇਗਾ, ਤੋੜਨਾ ਉਸ ਦਾ ਸਵਾਰ। ਤੂੰ ਬਰਾਏ ਵਸਲ ਕਰਦਨ ਆਮਦੀ, ਨਹੀਂ ਬਰਾਏ ਫਸਲ ਕਰਦਨ ਆਮਦੀ। ਪ੍ਰਿੰਸੀਪਲ ਗੰਗਾ ਸਿੰਘ ਦਾ ਬੋਲ ਮੈਂ ਤੁਹਾਨੂੰ ਫਿਰ ਸੁਣਾ ਦੇਣਾ ਤਾਂ ਕਿ ਜ਼ਿੰਦਗੀ ਭਰ ਚੇਤੇ ਰਹੇ। ਸੰਸਾਰ ਦਾ ਉਹ ਸਭ ਤੋਂ ਖੁਸ਼ਕਿਸਮਤ ਦਿਹਾੜਾ ਉਸੇ ਨੂੰ ਸਮਝੋ ਜਿਸ ਦਿਨ ਜ਼ਮੀਨ ਤੇ ਕੋਈ ਅਵਤਾਰ ਆਇਆ, ਕੋਈ ਪੈਗੰਬਰ ਆਇਆ।
ਉਸ ਕਰਕੇ ਕੁਝ ਫੁੱਲ ਖਿੜੇ ਨੇ, ਨਹੀਂ ਤੇ ਕੰਡੇ ਹੀ ਕੰਡੇ ਨੇ। ਇਹਨਾਂ ਨੂੰ ਕੱਢ ਦਿਓ ਤਾਂ ਸਿਵਾਏ ਮਨੁੱਖਤਾ ਦੇ ਚਮਨ ਦੇ ਕੰਡਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਕੱਢ ਦਿਓ ਮਹਾਤਮਾ ਬੁੱਧ ਨੂੰ, ਕੱਢ ਦਿਓ ਤੁਸੀਂ ਕ੍ਰਿਸ਼ਨ ਨੂੰ ਇਤਿਹਾਸ ਦੇ ਚੋਂ, ਕੱਢ ਦਿਓ ਗੁਰੂ ਨਾਨਕ ਨੂੰ, ਪੈਗੰਬਰ ਮੁਹੰਮਦ ਸਾਹਿਬ ਨੂੰ ਇੱਕ ਪਾਸੇ ਕਰ ਦਿਓ ਇਤਿਹਾਸ ਦੇ ਚ, ਇਹਨਾਂ ਨੂੰ ਕੱਢ ਦਿਓ, ਇਤਿਹਾਸ ਕੰਡਿਆਂ ਦਾ ਇਤਿਹਾਸ ਰਹਿ ਜਾਏਗਾ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ। ਇਤਿਹਾਸ ਦੇ ਵਿੱਚ ਕੁਝ ਮਹਿਕ ਹੈ, ਕੁਝ ਰੌਣਕ ਹੈ, ਕੁਝ ਰਸ ਹੈ, ਇਹਨਾਂ ਹੀ ਕਰਕੇ। ਸੰਸਾਰ ਦਾ ਇਹ ਖੁਸ਼ਕਿਸਮਤ ਦਿਹਾੜਾ ਜਿਸ ਦਿਨ ਇਸ ਤਰ੍ਹਾਂ ਦੀ ਆਤਮਾ ਜ਼ਮੀਨ ਤੇ ਆਈ। ਤੇ ਗੰਗਾ ਸਿੰਘ ਕਹਿੰਦੇ ਸਨ, ਸੀਸਗੰਜ ਦੇ ਚ ਉਹਨਾਂ ਦੇ ਬੋਲੇ ਬੋਲ ਨੇ, ਔਰ ਗਜ਼ਬ ਦੀ ਗੱਲ ਇਸ ਮਜ਼ਮੂਨ ਤੇ ਅੱਠ ਦਸ ਦਿਨ ਉਹ ਬੋਲੇ। ਭਾਵੇਂ ਮੈਂ ਉਹਨਾਂ ਦਿਨਾਂ ਚ ਮਾਡਲ ਟਾਊਨ ਸਿੰਘ ਸਭਾ ਕਥਾ ਕਰ ਰਿਹਾ ਸੀ ਔਰ ਮੇਰੀ ਛੋਟੀ ਉਮਰ ਸੀ, ਮੈਂ ਕਥਾ ਛੋੜ ਦਿੱਤੀ। ਮੈਂ ਕਿਹਾ ਨਹੀਂ, ਮੈਂ ਇਸ ਮਜ਼ਮੂਨ ਨੂੰ ਸੁਣਨਾ ਹੈ। ਇਹ ਜ਼ਰਖੇਜ਼ ਦਿਮਾਗ ਹੈ, ਕੋਈ ਰੱਬੀ ਦਿਮਾਗ ਹੈ, ਪਤਾ ਨਹੀਂ ਇਹ ਗੱਲਾਂ ਇਸ ਕਿੱਥੋਂ ਆ ਰਹੀਆਂ ਨੇ। ਰੋਂਦਿਆਂ ਹੋਇਆਂ ਉਸਨੇ ਕਿਹਾ, ਸੰਸਾਰ ਦੇ ਵਿੱਚ ਇੱਕ ਬਦਕਿਸਮਤ ਦਿਹਾੜਾ ਵੀ ਹੈ, ਔਰ ਉਸ ਉਸ ਦਿਹਾੜੇ ਨੂੰ ਬਦਕਿਸਮਤ ਸਮਝ ਲਓ ਜਿਸ ਦਿਨ ਧਰਮ ਧੰਦਾ ਬਣ ਗਿਆ। ਤੋ ਧੰਦੇ ਦੀ ਸਾਰੀ ਬੇਈਮਾਨੀ ਧਰਮ ਦੇ ਚ ਆ ਜਾਏਗੀ, ਧੰਦੇ ਦਾ ਸਾਰਾ ਸਵਾਰਥ ਧਰਮ ਦੇ ਚ ਆ ਜਾਏਗਾ, ਧੰਦੇ ਦੀ ਸਾਰੀ ਆਕੜ ਧਰਮ ਦੇ ਚ ਆ ਜਾਏਗੀ। ਖੁਸ਼ਕਿਸਮਤ ਦਿਹਾੜਾ ਹੈ ਜਦ ਕੋਈ ਰੱਬੀ ਰੂਹ ਜ਼ਮੀਨ ਤੇ ਆਈ। ਬਦਕਿਸਮਤ ਦਿਹਾੜਾ ਹੈ ਜਦ ਪਰਮਾਤਮਾ ਦਾ ਨਾਮ ਹੀ ਧੰਦਾ ਬਣ ਗਿਆ, ਉਸ ਵਿੱਚ ਸਵਾਰਥ ਜੁੜ ਗਿਆ, ਉਸ ਵਿੱਚ ਹੰਕਾਰ ਜੁੜ ਗਿਆ, ਉਸ ਵਿੱਚ ਆਕੜ ਜੁੜ ਗਈ, ਉਸ ਵਿੱਚ ਧੰਦੇ ਵਾਲਾ ਵਲ ਛਲ ਜੁੜ ਗਿਆ। ਇਹ ਬਹੁਤ ਵੱਡੀ ਹਕੀਕਤ ਸਚਾਈ ਹੈ। ਅਹਿਲਕਾਰ ਔਰੰਗਜ਼ੇਬ ਦਾ ਹੱਥ ਜੋੜ ਕੇ ਕਹਿੰਦਾ ਹੈ, ਮਹਾਰਾਜ ਸਾਡੀ ਅਕੀਦਤ ਹੈ, ਸਾਡੀ ਸ਼ਰਧਾ ਹੈ, ਅਸੀਂ ਨਹੀਂ ਚਾਹੁੰਦੇ ਤੁਸੀਂ ਇਸ ਢੰਗ ਨਾਲ ਭਰਮਣ ਕਰੋ ਜਿਵੇਂ ਕਰ ਰਹੇ ਹੋ। ਸਾਡਾ ਹਿਰਦਾ ਪਸੀਜੇ, ਤੁਸੀਂ ਵਲੀ ਅੱਲਾ ਹੋ, ਤੁਸੀਂ ਪੈਗੰਬਰ ਹੋ, ਅਸੀਂ ਤਸਲੀਮ ਕਰਦੇ ਹਾਂ। ਤੁਸੀਂ ਇਤਨੀ ਸਚਾਈ ਤੇ ਕਬੂਲ ਕਰ ਲਓ ਸੰਤ ਹੋ ਵੀ ਤੁਹਾਡੇ ਬੱਚੇ ਮਾਰ ਦਿੱਤੇ ਗਏ ਨੇ, ਪਿਤਾ ਸ਼ਹੀਦ ਹੋ ਗਏ, ਚਲੋ ਇਤਨੀ ਗੱਲ ਕਬੂਲ ਕਰ ਲਓ, ਅਸੀਂ ਇਸ ਨੂੰ ਆਧਾਰ ਬਣਾ ਕੇ ਵੀ ਗੱਲ ਖਤਮ ਕਰਦੇ ਹਾਂ, ਰਸਤਾ ਲੱਭਦੇ ਹਾਂ। ਇੱਥੇ ਸਤਿਗੁਰ ਨੇ ਹੁਣ ਕਬੂਲ ਕੀਤਾ, ਜਿਸ ਢੰਗ ਨਾਲ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ। ਮਹਾਰਾਜ ਕਹਿੰਦੇ ਨੇ, ਸੰਗੇ ਬਦਗੋ ਗਰ ਅਗਰ ਕਾਸਾ ਹੈ ਜ਼ਰੀ ਸ਼ਿਕਨ। ਕਾਸਾ ਪਿਆਲਾ, ਜ਼ਰੀ ਸੋਨਾ।
ਸੰਗ ਪੱਥਰ, ਸੰਗੇ ਬਦਗੋ, ਅਗਰ ਬਦ ਕਲਾਮ ਬੰਦਾ, ਜਿਹਦਾ ਦਿਲ ਪੱਥਰ ਹੈ, ਜਿਹਦੇ ਬੋਲ ਪੱਥਰ ਨੇ, ਜਿਹਦੇ ਬੋਲ ਚੋਟ ਕਰਦੇ ਨੇ, ਤੋੜਦੇ ਨੇ ਦਿਲਾਂ ਨੂੰ, ਤੋੜਦੇ ਨੇ, ਬੋਲ ਹੀ ਪੱਥਰ ਨੇ। ਜਦ ਵੀ ਕਿਧਰੇ ਦੁਫਾੜ ਆਉਂਦਾ, ਬੋਲਾਂ ਕਰਕੇ ਹੀ ਆਉਂਦਾ। ਬੋਲ ਹੀ ਪੱਥਰ ਨੇ, ਦਿਲ ਹੀ ਪੱਥਰ ਹੈ। ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕੰਦ। ਬਦ ਕਲਾਮ ਬੰਦਾ, ਸੰਗ ਦਿਲ ਬੰਦਾ, ਅਗਰ ਭਾਰੀ ਭਰਕਮ ਪੱਥਰ ਚੁੱਕ ਕੇ ਸੋਨੇ ਦੇ ਕਾਸੇ ਨੂੰ ਤੋੜੇ, ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਮੈਂ ਕਬੂਲ ਕਰਦਾ, ਪਿਆਲਾ ਟੁੱਟ ਜਾਏਗਾ, ਸੋਨੇ ਦਾ ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ। ਮਹਾਰਾਜ ਕਹਿੰਦੇ ਨੇ ਮੈਂ ਕਬੂਲ ਕਰਦਾ, ਤਸਲੀਮ ਕਰਦਾ। ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕਨ, ਕੀਮਤ ਸੰਗ ਨੇ ਫਜ਼ਾਇਦ ਵ ਜ਼ਰ ਕਮ ਨਸ਼ੂਦ। ਲੇਕਿਨ ਇੱਕ ਗੱਲ ਅਹਿਲਕਾਰੋ ਯਾਦ ਕਰ ਲਓ, ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ, ਤੇ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ। ਸੰਸਾਰ ਦੇ ਇਤਿਹਾਸ ਦੇ ਵਿੱਚ ਮੇਰੇ ਬੱਚਿਆਂ ਨੂੰ ਸ਼ਹੀਦ ਆਖਿਆ ਜਾਏਗਾ, ਪੂਜੇ ਜਾਣਗੇ। ਕੀ ਹੋਇਆ, ਸੋਨੇ ਦਾ ਪਿਆਲਾ ਟੁੱਟ ਗਿਆ, ਕੋਈ ਕੀਮਤ ਤੇ ਨਹੀਂ ਘਟੀ। ਗੁਰੂ ਗੋਬਿੰਦ ਸਿੰਘ ਕਬੂਲ ਕੀਤਾ ਹੈ, ਲੇਕਿਨ ਇਤਨੇ ਨਿਰਾਲੇ ਢੰਗ ਨਾਲ, ਇਤਨੇ ਬਾਕਮਾਲ ਢੰਗ ਨਾਲ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ, ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁਨ ਪਾਪ ਲਜਾਏ। ਮੈਂ ਜੋ ਪ੍ਰਕਰਨ ਛੇੜਿਆ ਹੋਇਆ ਸੀ ਉਸ ਨੂੰ ਤੁਹਾਡੇ ਸਾਹਮਣੇ ਰੱਖਣ ਤੋਂ ਪਹਿਲੇ ਇਹ ਬੋਲ ਰੱਖਦੇ ਹਾਂ। ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਮ ਤੇ ਪੁਨ ਪਾਪ ਲਜਾਏ। ਮਹਾਰਾਜ ਕਹਿੰਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਹੋ ਜਾਂਦੇ ਨੇ, ਡਰਦੇ ਨੇ। ਉਸ ਪਾਪੀ ਤੋਂ ਗੁਨਾਹ ਵੀ ਡਰਦੇ ਨੇ, ਉਸ ਗੁਨਾਹਗਾਰ ਤੋਂ ਗੁਨਾਹ ਵੀ ਡਰਦੇ ਨੇ, ਉਸ ਗੁਨਾਹਗਾਰ ਤੋਂ ਗੁਨਾਹ ਵੀ ਲਜਾਏ ਮਾਨ ਆਉਂਦੇ ਨੇ, ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਆਉਂਦੇ ਨੇ। ਕਿਸ ਪਾਪੀ ਤੋਂ? ਜਿਹੜਾ ਪਾਪ ਕਰਦਾ ਹੈ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ। ਪਾਪ ਕਰੇ ਪਰਮਾਰਥ ਕੇ ਵਸਤੇ, ਪਾਪਨ ਤੇ ਪੁਨ ਪਾਪ ਲਜਾਏ। ਦਸਮ ਗ੍ਰੰਥ।
ਵੀਡੀਓ ਪਸੰਦ ਆਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।